ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਕੀ ਨਾਮ ਭੈਣ ਜੀ ਆਪਣਾ?
ਹਰਜਿੰਦਰ ਕੌਰ।
ਹਰਜਿੰਦਰ ਕੌਰ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਆ?
ਪਿੰਡ ਥੱਪਲ ਤੋਂ ਆਏ ਹਾਂ।
ਧੱਪਣਾ ਪਿੰਡ ਤੋਂ ਆਏ ਨਾ?
ਹਾਂਜੀ, ਧੱਪਣਾ।
ਤੇ ਤੁਹਾਨੂੰ ਕੀ ਸਮੱਸਿਆ ਸੀ ਤੁਹਾਨੂੰ?
ਮੇਰੇ ਗੋਡਿਆਂ 'ਚ ਦਰਦ ਬਹੁਤ ਹੁੰਦੀ ਸੀਗੀ।
ਗੋਡੇ ਦਰਦ ਬਹੁਤ ਹੁੰਦੀ ਸੀ?
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਸੀ?
ਇਹ 5-6 ਸਾਲ ਹੋ ਗਏ ਸੀ।
5-6 ਸਾਲ ਤੋਂ ਗੋਡੇ ਦਰਦ ਹੁੰਦੇ ਸੀ?
ਹਾਂਜੀ।
ਤੇ ਗੋਡੇ ਦਰਦ ਕਰਕੇ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਚੱਲਣ, ਉੱਠਣ 'ਚ, ਬੈਠਣ 'ਚ?
ਹਾਂਜੀ, ਚੱਲਣੇ 'ਚ ਵੀ ਸੀ, ਬੈਠ ਕੇ ਉੱਠਣੇ 'ਚ ਵੀ ਦਰਦ ਬਹੁਤ ਜ਼ਿਆਦਾ ਹੁੰਦੀ ਸੀਗੀ।
ਅੱਛਾ, ਠੀਕ ਹੈ ਜੀ।
ਤਾਂ ਚੱਲਣਾ ਵੀ ਬਹੁਤ ਔਖਾ ਹੁੰਦਾ ਸੀਗਾ।
ਓਕੇ, ਠੀਕ ਹੈ ਜੀ।
ਹਾਂਜੀ, ਦਵਾਈ ਤਾਂ ਬਹੁਤ ਖਾਧੀ ਹੈ ਮੈਂ।
ਪਹਿਲਾਂ ਦਵਾਈ ਕਿੱਥੋਂ ਖਾਧੀ ਸੀ, ਪਹਿਲਾਂ ਕਿਹੜੀ ਕਿਹੜੀ ਜਗ੍ਹਾ ਤੋਂ?
ਪਹਿਲਾਂ ਮੈਂ ਹੁਸ਼ਿਆਰਪੁਰੋਂ ਵੀ ਖਾਧੀ ਆ, ਬੰਗਿਆਂ ਤੋਂ ਵੀ ਖਾਧੀ ਆ।
ਅੱਛਾ, ਠੀਕ ਹੈ ਜੀ।
ਹਾਂਜੀ, ਕਈ ਜਗ੍ਹਾ ਤੋਂ ਹੋਰ ਵੀ ਖਾਧੀ ਹੈ ਦਵਾਈ ਮੈਂ, ਪਰ ਮੈਨੂੰ ਫਰਕ ਨਹੀਂ ਸੀ ਪੈਂਦਾ। ਜਿੰਨਾ ਖਾਣਾ ਫਿਰ ਠੀਕ ਹੁੰਦਾ, ਨਹੀਂ ਤੋਂ ਜ਼ਿਆਦਾ ਹੋ ਜਾਂਦਾ।
ਓਕੇ, ਠੀਕ ਹੈ ਜੀ।
ਹਾਂਜੀ।
ਤੇ ਹੁਣ ਤੁਸੀਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨੂਰਮਹਿਲ ਵਿਖੇ ਪਹੁੰਚੇ, ਕਿੰਨੀ ਵਾਰ ਦਵਾਈ ਲੈਣ ਆਏ ਸੀ?
ਹਾਂਜੀ, ਇੱਕ ਵਾਰੀ ਮੈਂ ਲੈ ਕੇ ਗਈ ਹਾਂ, ਅੱਜ ਦੂਸਰੀ ਵਾਰੀ ਆਈ ਹਾਂ।
ਦੂਜੀ ਵਾਰ ਲੈਣ ਆਏ ਆ?
ਹਾਂਜੀ, ਉਹਨਾਂ ਮੈਨੂੰ ਫਰਕ ਹੈ।
ਤੇ ਹੁਣ ਤੁਹਾਨੂੰ 100 ਚ ਕਿੰਨੇ ਪਰਸੈਂਟ ਆਰਾਮ ਲੱਗਦਾ 100 ਚੋਂ?
20% ਤਾਂ ਮੈਨੂੰ ਫਰਕ ਹੈ।
20% ਆਰਾਮ ਤੁਹਾਨੂੰ?
ਹਾਂਜੀ।
ਤੇ ਸੰਗਤਾਂ ਕੁਝ ਕਹਿਣਾ ਚਾਹੋਗੇ?
ਮੈਂ ਇਹ ਕਹੂੰਗੀ ਜੀ, ਜਿੱਦਾਂ ਮੈਨੂੰ ਫਰਕ ਪਿਆ ਤਾਂ ਸਭ ਨੂੰ ਪਊਗਾ, ਵੀ ਤੁਸੀਂ ਵੀ ਜਿੱਦਾਂ ਸਾਡੀ ਵੀਡੀਓ ਦੇਖਦੇ ਆ ਤਾਂ ਤੁਸੀਂ ਵੀ ਇੱਥੋਂ ਦਵਾਈ ਖਾਓ।
ਅੱਛਾ, ਠੀਕ ਹੈ। ਤਾਂ ਬਾਕੀ ਸਾਡਾ ਅੱਛਾ, ਠੀਕ ਹੈ ਜੀ।
ਰੇਟ ਤੇ ਦਵਾਈ ਆ। ਹਾਂਜੀ।
ਬਾਕੀ ਸਾਡਾ ਸਟਾਫ, ਡਾਕਟਰ ਸਾਹਿਬ, ਬਾਕੀ ਟੀਮ ਵਧੀਆ ਜੀ?
ਸਭ ਟੀਮ ਵਧੀਆ ਹੈ।
ਚਲੋ ਠੀਕ ਹੈ ਜੀ, ਓਕੇ, ਧੰਨਵਾਦ ਜੀ।
ਧੰਨਵਾਦ।